ਆਓ ਜੀ, ਅੱਜ ਆਪਾਂ ਕਟਹਲ ਯਾਨੀ ਕਿ ਕਠਾਰ ਦੀ ਸਬਜ਼ੀ ਬਣਾਈਏ। ਜਦੋਂ ਸਬਜ਼ੀ ਨੂੰ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਤਾਂ ਤੁਸੀਂ ਨਾਨਵੈਜ ਖਾਣਾ ਭੁੱਲ ਜਾਓਗੇ। ਇਹ ਸਬਜ਼ੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਤੇ ਆਓ ਅੱਜ ਆਪਾਂ ਬਣਾਉਂਦੇ ਹਾਂ ਕਟਹਲ ਯਾਨੀ ਕਿ ਕਠਾਰ ਦੀ ਸਬਜ਼ੀ, ਤੇ ਬਹੁਤ ਹੀ ਸਵਾਦਿਸ਼ਟ ਬਣਦੀ ਹੈ ਸਬਜ਼ੀ। ਇਸ ਨੂੰ ਬਣਾਉਣ ਦਾ ਤਰੀਕਾ ਅੱਜ ਤੁਹਾਨੂੰ ਸਿੰਪਲ ਤਰੀਕਾ ਜੋ ਕਿ ਆਪਾਂ ਦੱਸਾਂਗੇ। ਤੇ ਆਓ ਅੱਜ ਆਪਾਂ ਬਣਾਉਂਦੇ ਹਾਂ ਕਟਹਲ ਯਾਨੀ ਕਿ ਕਠਾਰ ਦੀ ਸਬਜ਼ੀ, ਬਹੁਤ ਹੀ ਸਵਾਦਿਸ਼ਟ ਬਣਦੀ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਮਜੀਤ ਕੌਰ ਤੁਹਾਡਾ ਪੰਜਾਬੀ ਚੁੱਲ੍ਹਾ ਵਲੋਗ ਚੈਨਲ ਵਿੱਚ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਕਠਾਰ ਦੀ ਸਬਜ਼ੀ ਬਣਾਵਾਂਗੇ, ਜਿਸ ਨੂੰ ਹਿੰਦੀ ਵਿੱਚ ਕਟਹਲ ਵੀ ਕਹਿ ਦਿੰਦੇ ਆ। ਤੇ ਆਪਾਂ ਅੱਜ ਬਹੁਤ ਹੀ ਆਸਾਨ ਤਰੀਕੇ ਨਾਲ, ਜਿਨ੍ਹਾਂ ਨੂੰ ਲੱਗਦਾ ਕਿ ਕਟਹਲ ਦੀ ਸਬਜ਼ੀ ਜੋ ਹੈ ਬਹੁਤ ਹੀ ਔਖੀ ਹੈ, ਪਰ ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਬਣਾਉਣੀ ਦੱਸਾਂਗੇ। ਜਿਸ ਵਾਸਤੇ ਮੈਂ 700 ਗ੍ਰਾਮ ਕਟਹਲ ਲਈ ਹੈ, ਜੋ ਕਿ ਮੈਂ ਬਾਜ਼ਾਰ ਦੇ ਵਿੱਚ ਗਈ ਸੀ ਤੇ ਉੱਥੋਂ ਹੀ ਕਟਾ ਕੇ ਵੀ ਲੈ ਆਂਦੀ। ਇਸ ਤਰ੍ਹਾਂ ਛੋਟੇ ਛੋਟੇ ਸਲਾਈਸ ਜੋ ਨੇ, ਇਹ ਕਟਾ ਕੇ ਲੈ ਆਂਦੇ ਨੇ। ਤੇ ਇਸ ਵਾਸਤੇ ਤਿੰਨ ਮੈਂ ਮੀਡੀਅਮ ਆਕਾਰ ਦੇ ਪਿਆਜ਼ ਲਏ ਨੇ, ਇਹਨਾਂ ਨੂੰ ਮੈਂ ਇਸ ਤਰ੍ਹਾਂ ਮਿਕਸੀ ਵਿੱਚ ਮਿਕਸ ਕੀਤਾ ਹੋਇਆ ਹੈ। ਤਿੰਨ ਮੈਂ ਪਿਆਜ਼ ਲਏ ਨੇ, ਜਿਨ੍ਹਾਂ ਨੂੰ ਕਿ ਮੈਂ ਮਿਕਸੀ ਦੇ ਵਿੱਚ ਇਸ ਤਰ੍ਹਾਂ ਕੀਤਾ ਹੋਇਆ ਮਿਕਸ। ਤਿੰਨ ਹੀ ਮੈਂ ਮੀਡੀਅਮ ਆਕਾਰ ਦੇ ਟਮਾਟਰ ਲਏ ਨੇ ਤੇ ਇਹ ਬਰੀਕ ਬਰੀਕ ਕੱਟੇ ਹੋਏ ਨੇ। ਤੇ ਥੋੜ੍ਹਾ ਜਿਹਾ ਅਦਰਕ ਲਸਣ ਦਾ ਜੋ ਕਿ ਪੇਸਟ ਲਿਆ ਹੋਇਆ ਹੈ। ਤੇ ਤਿੰਨ ਹੀ ਮੈਂ ਹਰੀਆਂ ਮਿਰਚਾਂ ਲਈਆਂ ਨੇ, ਜੋ ਕਿ ਬਰੀਕ ਕੱਟੀਆਂ ਹੋਈਆਂ ਨੇ, ਤੇ ਨਾਲ ਹਰਾ ਧਨੀਆ ਲਿਆ ਹੈ। ਤੇ ਥੋੜ੍ਹੇ ਜਿਹੇ ਆਪਾਂ ਖੜੇ ਮਸਾਲੇ ਪਾਵਾਂਗੇ। ਇੱਕ ਦਾਲਚੀਨੀ ਦਾ ਟੁਕੜਾ, ਥੋੜ੍ਹਾ ਜਿਹਾ ਤੇਜ ਪੱਤਾ ਹੈ, ਇੱਕ ਵੱਡੀ ਇਲਾਚੀ, ਦੋ ਲੌਂਗ ਲਏ ਨੇ, ਦੋ ਛੋਟੀਆਂ ਇਲਾਚੀਆਂ ਲਈਆਂ ਨੇ। ਬਾਕੀ ਮਸਾਲੇ ਜੋ ਵੀ ਪੈਣਗੇ, ਉਹ ਆਪਾਂ ਨਾਲ ਦੀ ਨਾਲ ਹੀ ਦੱਸਾਂਗੇ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਕਠਾਰ ਦੀ ਸਬਜ਼ੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੈਸ ਨੂੰ ਔਨ ਕਰਦੇ ਹਾਂ ਤੇ ਉੱਪਰ ਆਪਾਂ ਰੱਖਦੇ ਹਾਂ ਕੜਾਹੀ, ਤੇ ਆਪਾਂ ਜੋ ਕਠਾਰ ਹੈ, ਇਸ ਨੂੰ ਆਪਾਂ ਸ਼ੈਲੋ ਫਰਾਈ ਕਰਾਂਗੇ। ਇਸ ਵਿੱਚ ਆਪਾਂ ਇੱਕ ਕੜਛੀ ਜੋ ਹੈ ਇਹ ਤੇਲ ਦੀ ਪਾਵਾਂਗੇ। ਆਪਾਂ ਤੇਲ ਜ਼ਿਆਦਾ ਨਹੀਂ ਪਾਉਣਾ, ਆਪਾਂ ਕਠਾਰ ਨੂੰ ਸ਼ੈਲੋ ਫਰਾਈ ਹੀ ਕਰਨਾ ਹੈ ਤੇ ਤੇਲ ਆਪਾਂ ਥੋੜ੍ਹਾ ਹੀ ਪਾਵਾਂਗੇ। ਤੇਲ ਨੂੰ ਗਰਮ ਹੋਣ ਦੇਵਾਂਗੇ ਸਭ ਤੋਂ ਪਹਿਲਾਂ ਆਪਾਂ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਹੈ ਤੇ ਆਪਾਂ ਇਸ ਦੇ ਵਿੱਚ ਜੋ ਕਟਹਲ ਹੈ, ਇਸ ਨੂੰ ਆਪਾਂ ਪਾਵਾਂਗੇ ਤੇ ਆਪਾਂ ਫਰਾਈ ਕਰਾਂਗੇ। ਇਹ ਮੈਂ ਧੋ ਕੇ ਚੰਗੀ ਤਰ੍ਹਾਂ ਰੱਖ ਲਈ ਹੋਈ ਹੈ, ਤਿੰਨ ਚਾਰ ਪਾਣੀ ਧੋਤੀ ਸੀ। ਤੇ ਅੱਧੀ ਕਟਹਲ ਆਪਾਂ ਪਹਿਲਾਂ ਫਰਾਈ ਕਰਾਂਗੇ ਤੇ ਅੱਧੀ ਆਪਾਂ ਬਾਅਦ ਵਿੱਚ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਹੋਣ ਦੇਵਾਂਗੇ।
ਹਾਂਜੀ, ਹੁਣ ਆਹ ਵੇਖੋ ਜੀ, 4 ਤੋਂ 5 ਮਿੰਟ ਹੋ ਗਏ ਇਹਨੂੰ ਫਰਾਈ ਹੁੰਦਿਆਂ ਤੇ ਆਪਣੀ ਜੋ ਕਠਾਰ ਹੈ ਬਹੁਤ ਹੀ ਵਧੀਆ ਫਰਾਈ ਹੋਈ ਹੈ ਤੇ ਆਪਾਂ ਇਸ ਨੂੰ ਹੁਣ ਬਾਹਰ ਕੱਢ ਲਵਾਂਗੇ। ਇਹਦੇ ਵਿੱਚ ਕੱਢ ਕੇ ਰੱਖ ਲਵਾਂਗੇ। ਆ ਜੋ ਤੇਲ ਬਚਿਆ ਹੈ, ਇਹਦੇ ਵਿੱਚ ਹੀ ਆਪਾਂ ਦੂਸਰੀ ਕਠਾਰ ਜੋ ਹੈ ਇਹ ਵੀ ਫਰਾਈ ਕਰ ਲੈਣੀ ਹੈ। ਇਸ ਨੂੰ ਵੀ ਆਪਾਂ 4 ਤੋਂ 5 ਮਿੰਟ ਫਰਾਈ ਕਰ ਲੈਣੇ ਆ, ਫਿਰ ਆਪਾਂ ਤੜਕਾ ਲਾਉਣਾ ਹੈ। ਹਾਂਜੀ, 4 ਤੋਂ 5 ਮਿੰਟ ਹੋ ਚੁੱਕੇ ਆ, ਆਪਣੀ ਇਹ ਵੀ ਜੋ ਕਠਾਰ ਹੈ ਇਹ ਵੀ ਫਰਾਈ ਹੋ ਚੁੱਕੀ ਹੈ ਤੇ ਇਸ ਨੂੰ ਵੀ ਆਪਾਂ ਕੱਢ ਲੈਂਦੇ ਬਾਹਰ। ਗੈਸ ਨੂੰ ਘੱਟ ਕਰਦੇ ਹਾਂ, ਗੈਸ ਦਾ ਫਲੇਮ ਲੋ ਕਰਕੇ ਤੇ ਆਪਾਂ ਇਸ ਨੂੰ ਕੱਢ ਲਵਾਂਗੇ ਬਾਹਰ। ਆਪਣੀ ਕਠਾਰ ਜੋ ਹੈ ਇਹ ਫਰਾਈ ਹੋ ਚੁੱਕੀ ਹੈ। ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਹਾਂਜੀ, ਹੁਣ ਆਪਾਂ ਇਸ ਵਿੱਚ ਅੱਧੀ ਕੜਛੀ ਤੇਲ ਦੀ ਹੋਰ ਪਾਵਾਂਗੇ ਤੜਕਾ ਭੁੰਨਣ ਵਾਸਤੇ। ਅੱਧੀ ਕੜਛੀ ਜੋ ਤੇਲ ਦੀ ਹੈ ਇਹ ਹੋਰ ਪਾ ਦੇਂਗਾ। ਇੱਕ ਕੜਛੀ ਦੇ ਨਾਲ ਆਪਾਂ ਜੋ ਕਠਾਰ ਹੈ ਫਰਾਈ ਕੀਤੀ ਹੈ, ਅੱਧੀ ਕੜਛੀ ਨਾਲ ਆਪਾਂ ਤੜਕਾ ਲਾਵਾਂਗੇ, ਜੋ ਕਿ ਸਾਰੀ ਸਬਜ਼ੀ ਬਣਾਉਣ ਵਿੱਚ 1.5 ਕੜਛੀ ਤੇਲ ਦੀ ਲੱਗੀ ਹੈ। ਹੁਣ ਆਪਾਂ ਤੇਲ ਨੂੰ ਗਰਮ ਹੋਣ ਦੇਵਾਂਗੇ। ਗੈਸ ਆਪਾਂ ਥੋੜਾ ਘੱਟ ਹੀ ਰੱਖਾਂਗੇ ਤਾਂ ਕਿ ਆਪਣੇ ਜੋ ਮਸਾਲੇ ਆਪਾਂ ਖੜੇ ਮਸਾਲੇ ਪਾਉਣੇ ਆ ਇਹ ਸੜਨ ਨਾ, ਇਸ ਵਾਸਤੇ ਆਪਾਂ ਥੋੜਾ ਘੱਟ ਹੀ ਰੱਖਾਂਗੇ ਗੈਸ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਹੈ। ਹੁਣ ਆਪਾਂ ਥੋੜੀ ਜੀ ਹਿੰਗ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਇਹ ਖੜੇ ਮਸਾਲੇ ਪਾਵਾਂਗੇ। ਹਾਂਜੀ, ਇਹ ਆਪਣਾ ਹੈਗਾ ਹੈ ਤੇਜ ਪੱਤਾ, ਇੱਕ ਟੁਕੜਾ ਜੋ ਦਾਲਚੀਨੀ ਦਾ ਹੈ, ਇੱਕ ਵੱਡੀ ਇਲਾਚੀ, ਦੋ ਲੌਂਗ, ਦੋ ਲਾਚੀਆਂ, ਇਹ ਪਾ ਦੇਵਾਂਗੇ ਆਪਾਂ। ਨਾਲ ਹੀ ਆਪਾਂ ਥੋੜਾ ਜਿਹਾ ਜੀਰਾ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਥੋੜਾ ਭੁੰਨ ਲਵਾਂਗੇ। ਲੋ ਫਲੇਮ ਤੇ ਹੀ ਆਪਾਂ ਭੁੰਨਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਅਦਰਕ ਲਸਣ ਦਾ ਜੋ ਇਹ ਪੇਸਟ ਕੁੱਟ ਕੇ ਰੱਖਿਆ ਹੋਇਆ ਹੈ ਮੈਂ, ਇਹ ਪਾਵਾਂਗੇ।
1 ਮਿੰਟ ਵਾਸਤੇ ਇਹਨੂੰ ਭੁੰਨ ਕੇ ਹੁਣ ਆਪਾਂ ਇਸ ਦੇ ਵਿੱਚ ਜੋ ਇਹ ਪਿਆਜ਼ ਨੇ ਤਿੰਨ, ਇਹ ਮੈਂ ਇਸ ਤਰ੍ਹਾਂ ਹੱਥ ਵਾਲੀ ਮਿਕਸੀ ਦੇ ਵਿੱਚ ਹੀ ਮਿਕਸ ਕੀਤੇ ਨੇ। ਜ਼ਿਆਦਾ ਬਰੀਕ ਨਹੀਂ ਆਪਾਂ ਪੀਸਣੇ, ਜਾਂ ਆਪਾਂ ਡੰਡੇ ਕੁੰਡੇ ਨਾਲ ਕੁੱਟ ਸਕਦੇ ਹਾਂ ਤੇ ਜਾਂ ਇਸ ਤਰ੍ਹਾਂ ਮੈਸ਼ ਕਰ ਸਕਦੇ ਹਾਂ। ਤੇ ਇਹਨਾਂ ਨੂੰ, ਪਿਆਜ਼ ਨੂੰ ਆਪਾਂ ਪਾ ਦੇਵਾਂਗੇ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਗੈਸ ਜੋ ਹੈ ਇਸ ਦਾ ਸੇਕ ਵਧਾ ਦੇਵਾਂਗੇ ਤੇ ਆਪਾਂ ਜੋ ਪਿਆਜ਼ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹਾਂਜੀ, ਆਪਣਾ ਪਿਆਜ਼ ਜੋ ਹੈ ਇਹ ਦੇਖੋ ਜੀ, ਹਲਕਾ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਆਪਾਂ ਇਸ ਦੇ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਵਾਂਗੇ। 1 ਮਿੰਟ ਵਾਸਤੇ ਆਪਾਂ ਇਸ ਨੂੰ ਹੋਰ ਭੁੰਨਾਂਗੇ। ਅਤੇ ਹੁਣ ਆਪਾਂ ਕੱਟਿਆ ਹੋਇਆ ਟਮਾਟਰ ਜੋ ਹੈ ਇਹ ਪਾ ਦੇਵਾਂਗੇ। ਨਾਲ ਹੀ ਆਪਾਂ 1 ਚਮਚ ਨਮਕ ਦਾ ਪਾ ਦੇਵਾਂਗੇ ਤਾਂ ਕਿ ਆਪਣਾ ਟਮਾਟਰ ਜੋ ਹੈ ਇਹ ਜਲਦੀ ਪੱਕ ਜਾਵੇ। ਨਮਕ ਪਾਉਣ ਨਾਲ ਟਮਾਟਰ ਜੋ ਬਹੁਤ ਹੀ ਜਲਦੀ ਸੌਫਟ ਹੋ ਜਾਂਦਾ ਹੈ। ਹਾਂਜੀ, ਇਹ ਦੇਖੋ ਜੀ, ਆਪਣਾ ਟਮਾਟਰ ਵੀ ਜੋ ਹੈ ਇਹ ਵੀ ਚੰਗੀ ਤਰ੍ਹਾਂ ਭੁੱਜ ਚੁੱਕਾ। ਹੁਣ ਆਪਾਂ ਇਸ ਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ। 1 ਚਮਚ ਆਪਾਂ ਨਮਕ ਦਾ ਪਾਇਆ ਹੈ, ਥੋੜ੍ਹਾ ਜਿਹਾ ਆਪਾਂ ਨਮਕ ਹੋਰ ਪਾਵਾਂਗੇ। ਅੱਧਾ ਚਮਚ ਹਲਦੀ ਪਾਵਾਂਗੇ। ਅੱਧੇ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਜੀਰਾ ਪਾਊਡਰ ਪਾ ਦਾਂਗੇ। ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ। ਬਿਲਕੁਲ ਥੋੜ੍ਹੀ ਜਿਹੀ ਆਪਾਂ ਜੋ ਹੈ ਚਮਚ ਦਾ ਚੌਥਾ ਹਿੱਸਾ ਆਪਾਂ ਦੇਗੀ ਮਿਰਚ ਪਾਵਾਂਗੇ। ਤੇ ਆਪਾਂ ਜੋ ਮਸਾਲੇ ਆ, ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। 2 ਕੁ ਚਮਚ ਆਪਾਂ ਪਾਣੀ ਦੇ ਲਾ ਕੇ ਤੇ ਮਸਾਲੇ ਜੋ ਨੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਆਪਾਂ ਮਸਾਲੇ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ ਮਸਾਲਾ ਤੇਲ ਨਹੀਂ ਛੱਡਦਾ।
ਆਪਣਾ ਜੋ ਮਸਾਲਾ ਹੈ, ਇਹ ਬਹੁਤ ਵਧੀਆ ਭੁੱਜ ਕੇ ਤਿਆਰ ਹੋ ਚੁੱਕਾ ਹੈ। ਤੇ ਮਸਾਲੇ ਨੇ ਹੁਣ ਤੇਲ ਛੱਡ ਦਿੱਤਾ ਹੋਇਆ ਹੈ। ਹੁਣ ਆਪਾਂ ਇਸ ਦੇ ਵਿੱਚ ਜੋ ਆਪਾਂ ਕਠਾਰ ਫਰਾਈ ਕਰਕੇ ਰੱਖੀ ਹੈ, ਹੁਣ ਆਪਾਂ ਕਠਾਰ ਇਹਦੇ ਵਿੱਚ ਮਿਲਾ ਦੇਵਾਂਗੇ। ਜੋ ਕਠਾਰ ਫਰਾਈ ਕੀਤੀ ਹੋਈ, ਆਪਾਂ ਉਹ ਇਸ ਦੇ ਵਿੱਚ ਮਿਲਾ ਦੇਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਆਪਾਂ ਇਸ ਨੂੰ ਹੁਣ 2 ਤੋਂ 3 ਮਿੰਟ ਪਾਣੀ ਨਹੀਂ ਲਾਵਾਂਗੇ ਤੇ ਆਪਾਂ ਇਸ ਤਰ੍ਹਾਂ ਹੀ ਇਸ ਨੂੰ ਮੀਡੀਅਮ ਫਲੇਮ ਤੇ ਪਕਾਵਾਂਗੇ। ਤੇ ਇਹਨੂੰ ਢੱਕ ਕੇ ਪਕਾਉਂਦੇ ਹਾਂ ਤੇ ਫਿਰ ਆਪਾਂ ਵੇਖਦੇ ਹਾਂ ਸਬਜ਼ੀ। ਹਾਂਜੀ, 2 ਤੋਂ 3 ਮਿੰਟ ਹੋ ਚੁੱਕੇ ਆ। ਆਓ ਆਪਾਂ ਵੇਖਦੇ ਹਾਂ। ਇਹ ਆਪਾਂ ਇਸ ਤਰ੍ਹਾਂ 2 ਤੋਂ 3 ਮਿੰਟ ਮਸਾਲੇ ਵਿੱਚ ਹੀ ਪਕਾਉਣੀ ਹੈ, ਪਕਾਈਏ ਤਾਂ ਕਿ ਜੋ ਮਸਾਲੇ ਦਾ ਫਲੇਵਰ ਹੈ ਉਹ ਚੰਗੀ ਤਰ੍ਹਾਂ ਵਿੱਚ ਆ ਸਕੇ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੇਵਾਂਗੇ। ਜੇ ਤੁਸੀਂ ਜ਼ਿਆਦਾ ਥੋੜ੍ਹੀ ਤਰੀ ਵਾਲੀ ਰਸ ਮਿੱਸੀ ਰੱਖਣੀ ਹੈ ਤੇ ਜ਼ਿਆਦਾ ਪਾਣੀ ਐਡ ਕਰ ਦੇਣਾ, ਜੇ ਸੁੱਕੀ ਰੱਖਣੀ ਹੈ ਤੇ ਫਿਰ ਡੇਢ ਕੁ ਕੜਛੀ ਲਾ ਕੇ ਪਾਣੀ ਦੀ ਤਾਂ ਆਪਾਂ ਇਸ ਨੂੰ ਫਰਾਈ ਕਰ ਲੈਣਾ, ਜ਼ਿਆਦਾ ਪਾਣੀ ਨਹੀਂ ਲਾਉਣਾ। ਆਪਾਂ ਜ਼ਿਆਦਾ ਪਾਣੀ ਨਹੀਂ ਲਾਇਆ। ਹੁਣ ਮਸਾਲੇ ਜੋ ਨੇ ਚੰਗੀ ਤਰ੍ਹਾਂ ਵਿੱਚ ਜੋ ਕਠਾਰ ਦੇ ਨੇ ਇਹ ਰਸ ਜਾਣੇ ਨੇ ਤੇ ਜੋ ਕਿ ਇਸ ਦਾ ਟੇਸਟ ਜੋ ਹੈ ਬਹੁਤ ਹੀ ਵਧੀਆ ਆਉਂਦਾ। ਜਿਨ੍ਹਾਂ ਨੂੰ ਕਠਾਰ ਬਣਾਉਣੀ ਬਹੁਤ ਹੀ ਔਖੀ ਲੱਗਦੀ ਨਾ, ਇਸ ਤਰੀਕੇ ਨਾਲ ਕਠਾਰ ਬਣਾ ਕੇ ਵੇਖੋ, ਸਵਾਦ ਵੀ ਬਹੁਤ ਬਣਦੀ ਹੈ ਤੇ ਖਾਣ ਵਿੱਚ ਮਜ਼ੇਦਾਰ ਵੀ ਹੁੰਦੀ ਹੈ। ਹੁਣ ਆਪਾਂ ਇਸ ਨੂੰ ਢੱਕ ਕੇ 5 ਮਿੰਟ ਹੋਰ ਪਕਾਵਾਂਗੇ ਤੇ ਫਿਰ ਆਪਾਂ ਵੇਖਦੇ ਹਾਂ ਸਬਜ਼ੀ। ਹਾਂਜੀ, ਆਓ 4 ਤੋਂ 5 ਮਿੰਟ ਹੋ ਚੁੱਕੇ ਆ ਤੇ ਆਪਾਂ ਵੇਖੀਏ ਸਬਜ਼ੀ। ਆਪਣੀ ਜੋ ਸਬਜ਼ੀ ਹੈ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਆਹ ਵੇਖੋ ਜੀ। ਤੇ ਆਪਾਂ ਇਹਨੂੰ ਥੋੜ੍ਹਾ ਆਪਾਂ ਦਬਾ ਕੇ ਵੇਖਦੇ ਹਾਂ, ਆਪਣੀ ਜੋ ਕਠਾਰ ਹੈ, ਇਹ ਬਹੁਤ ਹੀ ਵਧੀਆ ਗਲ ਚੁੱਕੀ ਹੈ। ਇੱਧਰ ਵੇਖੋ ਜੀ। ਇਸ ਨੂੰ ਆਪਾਂ ਚਮਚ ਨਾਲ ਦਬਾ ਕੇ ਵੇਖਦੇ ਹਾਂ। ਵੇਖੋ ਜੀ, ਆਪਣੀ ਜੋ ਕਠਾਰ ਹੈ ਬਹੁਤ ਹੀ ਵਧੀਆ ਗਲ ਚੁੱਕੀ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਮੇਥੀ ਪਾਵਾਂਗੇ ਕ੍ਰਸ਼ ਕਰਕੇ, ਅਤੇ ਜੋ ਕੱਟਿਆ ਹੋਇਆ ਹਰਾ ਧਨੀਆ ਹੈ, ਇਹ ਪਾ ਦੇਵਾਂਗੇ।
ਤੇ ਆਪਣੀ ਜੋ ਸਬਜ਼ੀ ਹੈ, ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਹੈ। ਕੋਈ ਇਹਦੇ ਵਿੱਚ ਆਪਾਂ ਨੂੰ ਔਖਾ ਕੰਮ ਨਹੀਂ ਲੱਗਾ ਕਠਾਰ ਬਣਾਉਣ ਵਿੱਚ। ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਕਠਾਰ ਬਣ ਕੇ ਤਿਆਰ ਹੋਈ ਹੈ। ਜੇ ਤੁਸੀਂ ਇਸ ਨੂੰ ਤਰੀ ਵਾਲੀ ਬਣਾਉਣਾ ਚਾਹੁੰਦੇ ਤਾਂ ਥੋੜਾ ਪਾਣੀ ਲਾ ਸਕਦੇ, ਮੈਂ ਇਸ ਨੂੰ ਸੁੱਕੀ ਹੀ ਬਣਾਇਆ। ਇਸ ਵਾਸਤੇ ਗੈਸ ਕਰਦੇ ਹਾਂ ਆਪਾਂ ਆਫ ਤੇ ਆਪਾਂ ਇਸ ਨੂੰ ਸਰਵ ਕਰਦੇ ਹਾਂ। ਆਓ ਆਪਾਂ ਹੁਣ ਇਸ ਨੂੰ ਸਰਵ ਕਰੀਏ। ਦੇਖੋ ਜੀ, ਬਹੁਤ ਹੀ ਵਧੀਆ ਮਸਾਲੇਦਾਰ ਜੋ ਕਠਾਰ ਹੈ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਨੂੰ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਨਾ। ਇਸ ਨੂੰ ਉੱਤੇ ਹਰੇ ਧਨੀਏ ਨਾਲ ਆਪਾਂ ਗਾਰਨਿਸ਼ ਕਰਦੇ ਹਾਂ। ਵੇਖੋ ਜੀ, ਬਹੁਤ ਹੀ ਵਧੀਆ ਆਪਣੀ ਜੋ ਕਠਾਰ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਟਰਾਈ ਕਰੋ ਅਤੇ ਜੇ ਤੁਹਾਨੂੰ ਸਾਡੀਆਂ ਰੈਸਿਪੀ ਪਸੰਦ ਆ ਰਹੀਆਂ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓ ਜੋ ਨੇ ਉਹਨਾਂ ਦੀ ਲਿੰਕ ਮਿਲ ਸਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।